ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਰੈਸਿਪੀ ਲੈ ਕੇ ਆਈ ਹਾਂ, ਜਿਹਦੇ ਵਿੱਚ ਆਪਾਂ ਅਲਸੀ ਦੀਆਂ ਪਿੰਨੀਆਂ ਨੂੰ ਬਣਾਵਾਂਗੇ। ਇਸ ਦੇ ਲਈ ਮੈਂ ਅਲਸੀ ਨੂੰ ਲਿਆ ਹੈ ਤੇ ਉਸ ਦੇ ਨਾਲ ਹੀ ਮੈਂ ਡਰਾਈ ਫਰੂਟਸ ਲਏ ਨੇ, ਜਿਹੜੇ ਕਿ ਮੈਂ ਰੋਸਟ ਕੀਤੇ ਨੇ ਇੱਕ ਚਮਚ ਘੀ ਦੇ ਵਿੱਚ। ਜਿਸ ਬਰਤਨ ਦੇ ਵਿੱਚ ਮੈਂ ਆਪਣੇ ਡਰਾਈ ਫਰੂਟਸ ਰੋਸਟ ਕੀਤੇ ਸੀ, ਉਸੇ ਦੇ ਵਿੱਚ ਮੈਂ ਅਲਸੀ ਨੂੰ ਰੋਸਟ ਕਰਾਂਗੀ। ਇੱਕ ਇਹਦੇ ਵਿੱਚ ਟਿਪ ਇਹ ਹੈ ਕਿ ਅਲਸੀ ਦਾ ਆਪਾਂ ਨੂੰ ਕਿੱਦਾਂ ਲੱਗਦਾ ਕਿ ਇਹ ਭੁੰਨੀ ਗਈ? ਜਦੋਂ ਅਲਸੀ ਦੇ ਤੜਿਕ ਤੜਿਕ ਕਰਨ ਦੀ ਆਵਾਜ਼ ਆਵੇ ਤਾਂ ਸਮਝੋ ਤੁਹਾਡੀ ਅਲਸੀ ਭੁੰਨੀ ਗਈ। ਤੇ ਇਹ ਸਾਰੇ ਡਰਾਈ ਫਰੂਟਸ ਆ, ਤੁਸੀਂ ਦੇਖ ਸਕਦੇ ਹੋ, ਜਿਹੜੇ ਮੈਂ ਇਸ ਪਿੰਨੀਆਂ ਦੇ ਵਿੱਚ ਐਡ ਕੀਤੇ ਨੇ। ਤੁਸੀਂ ਸੁਣ ਸਕਦੇ ਹੋ ਇਸ ਦੇ ਵਿੱਚ ਜੋ ਆਵਾਜ਼ ਆ ਰਹੀ ਆ, ਤਾਂ ਅਲਸੀ ਆਪਣੀ ਭੁੰਨ ਚੁੱਕੀ ਆ। ਜਦੋਂ ਆਪਣੀ ਅਲਸੀ ਨੂੰ ਰੋਸਟ ਕਰ ਲਿਆ ਤਾਂ ਤੁਸੀਂ ਇੱਕ ਚਮਚ ਘੀ ਪਾ ਕੇ ਬੇਸਣ ਨੂੰ ਰੋਸਟ ਕਰਨਾ ਹੈ। ਜਦੋਂ ਤੁਹਾਡਾ ਬੇਸਣ ਚੰਗੀ ਤਰ੍ਹਾਂ ਰੋਸਟ ਹੋ ਜਾਵੇ ਤਾਂ ਤੁਸੀਂ ਇਸ ਦੇ ਵਿੱਚ ਗੇਹੂੰ ਦਾ ਆਟਾ, ਯਾਨੀ ਕਿ ਕਣਕ ਦੇ ਆਟੇ ਨੂੰ ਐਡ ਕਰ ਲੈਣਾ। ਤੇ ਕਣਕ ਦਾ ਆਟਾ ਤੁਸੀਂ ਆਪਣੀ ਕੁਆਂਟਿਟੀ ਦੇ ਅਕੋਰਡਿੰਗ ਪਾ ਸਕਦੇ ਹੋ। ਮੈਂ ਇੱਥੇ ਦੋ ਚਮਚ ਬੇਸਣ ਦੇ ਵਿੱਚ ਡੇਢ ਕੌਲੀ ਆਪਣੀ ਆਟੇ ਦੀ ਐਡ ਕੀਤੀ ਆ ਤੇ ਇਸ ਨੂੰ ਵੀ ਮੈਂ ਚੰਗੀ ਤਰ੍ਹਾਂ ਰੋਸਟ ਕਰਾਂਗੀ। ਤੁਸੀਂ ਦੇਖ ਸਕਦੇ ਹੋ ਕਿ ਆਟੇ ਨੂੰ ਮੈਂ ਜ਼ਿਆਦਾ ਹਾਈ ਫਲੇਮ ਤੇ ਨਹੀਂ, ਲੋ ਫਲੇਮ ਤੇ ਕਰਾਂਗੀ। ਤੇ ਆਪਣਾ ਜਿਹੜਾ ਆਟਾ ਵਾ, ਉਹ ਵੀ ਰੋਸਟ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਅੱਛਾ ਕਲਰ ਆਇਆ। ਤੁਸੀਂ ਇਸ ਤਰ੍ਹਾਂ ਦਾ ਹੀ ਕਲਰ ਕਰਨਾ ਹੈ ਆਟੇ ਦਾ, ਤਾਂ ਕਿ ਆਟਾ ਆਪਣਾ ਕੱਚਾ ਨਾ ਰਹਿ ਜਾਵੇ। ਤੇ ਉਸ ਤੋਂ ਬਾਅਦ ਜਦੋਂ ਰੋਸਟ ਹੋ ਗਿਆ ਆਪਣਾ ਆਟਾ, ਤਾਂ ਉਸ ਦੇ ਵਿੱਚ ਮੈਂ ਸ਼ੱਕਰ ਐਡ ਕੀਤੀ ਆ। ਸ਼ੱਕਰ ਐਡ ਕਰਨ ਤੋਂ ਬਾਅਦ ਜੋ ਵੀ ਮੈਂ ਆਪਣੇ ਇੰਗਰੀਡੀਅੰਟਸ ਸੀਗੇ, ਅਲਸੀ, ਆਪਣੇ ਡਰਾਈ ਫਰੂਟਸ ਤੇ ਆਟਾ ਜੋ ਵੀ ਭੁੰਨਿਆ ਸੀ, ਉਹਨਾਂ ਤਿੰਨਾਂ ਨੂੰ ਮੈਂ ਲੈ ਲਿਆ। ਇੱਥੇ ਅਲਸੀ ਮੈਂ ਡੇਢ ਸੌ ਤੋਂ ਦੋ ਸੌ ਗ੍ਰਾਮ ਲਈ ਆ ਤੇ ਉਸ ਨੂੰ ਮੈਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਿਆ ਇੱਕ ਵੱਡੇ ਬਰਤਨ ਦੇ ਵਿੱਚ ਤੇ ਉਹਦੇ ਵਿੱਚ ਮੈਂ ਦੇਸੀ ਘੀ ਨੂੰ ਪਿਘਲਾ ਕੇ ਇਸ ਦੇ ਵਿੱਚ ਐਡ ਕਰਾਂਗੀ। ਤੁਸੀਂ ਦੇਖ ਸਕਦੇ ਹੋ ਕਿ ਮੈਂ ਤਿੰਨਾਂ ਚੀਜ਼ਾਂ ਨੂੰ ਵਧੀਆ ਤਰੀਕੇ ਨਾਲ ਮਿਕਸ ਕਰ ਰਹੀ ਹਾਂ ਤੇ ਹੌਲੀ ਹੌਲੀ ਅਗਰ ਜਿੰਨਾ ਮੈਨੂੰ ਲੱਗੇਗਾ ਕਿ ਆਟੇ ਦੀ ਨੀਡ ਆ, ਤਾਂ ਮੈਂ ਉਹਦੇ ਵਿੱਚ ਆਟੇ ਨੂੰ ਹੋਰ ਐਡ ਕਰਦੀ ਜਾਵਾਂਗੀ। ਅਗਰ ਤੁਹਾਡੇ ਕੋਲ ਆਟਾ ਰੋਸਟ ਕੀਤਾ ਹੋਇਆ ਬਚ ਜਾਂਦਾ ਤਾਂ ਤੁਸੀਂ ਉਸ ਨੂੰ ਇੱਕ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਨੈਕਸਟ ਟਾਈਮ ਤੁਸੀਂ ਬਣਾਓਗੇ ਤਾਂ ਤੁਸੀਂ ਉਸ ਨੂੰ ਯੂਜ਼ ਕਰ ਸਕਦੇ ਹੋ, ਆਟਾ ਖਰਾਬ ਨਹੀਂ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ ਮੈਂ ਡਰਾਈ ਫਰੂਟਸ, ਆਟਾ ਅਕੋਰਡਿੰਗ ਆਪਣਾ ਹਿਲਾਉਂਦੀ ਜਾ ਰਹੀ ਹਾਂ ਤੇ ਉਸ ਅਕੋਰਡਿੰਗ ਮੈਂ ਹੋਰ ਐਡ ਕਰਦੀ ਜਾ ਰਹੀ ਹਾਂ। ਤੁਸੀਂ ਵੀ ਇਹਨਾਂ ਨੂੰ ਹੌਲੀ ਹੌਲੀ ਇੱਦਾਂ ਹੀ ਮਿਕਸ ਕਰਿਓ। ਕਈ ਵਾਰੀ ਹੁੰਦਾ ਕਿ ਆਪਣੀ ਕੁਆਂਟਿਟੀ ਜ਼ਿਆਦਾ ਜਾਂ ਘੱਟ ਨਾ ਰਵੇ, ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਔਨ ਕਰੀ ਜਾਵਾਂਗੇ, ਜਿਸ ਚੀਜ਼ ਦਾ ਲੱਗਦਾ ਆਪਾਂ ਨੂੰ ਕਿ ਕੋਈ ਘੱਟ ਚੀਜ਼ ਜਾਂ ਕੋਈ ਵੱਧ ਨਾ ਹੋ ਜਾਵੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਦੇਸੀ ਘੀ ਆ ਮੈਲਟ ਕੀਤਾ ਹੋਇਆ, ਉਹਨੂੰ ਵੀ ਆਪਾਂ ਹੌਲੀ ਹੌਲੀ ਇਹਦੇ ਵਿੱਚ ਐਡ ਕਰਦੇ ਜਾਵਾਂਗੇ ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਉਸ ਦੇ ਨਾਲ ਆਪਾਂ ਨੂੰ ਜਿਹੜੀ ਕੰਸਿਸਟੈਂਸੀ ਆ, ਉਹ ਆਪਾਂ ਨੂੰ ਅੱਛੀ ਤਰੀਕੇ ਨਾਲ ਪਤਾ ਲੱਗ ਜਾਂਦੀ ਆ, ਤਾਂ ਕਿ ਜ਼ਿਆਦਾ ਕੋਈ ਵੀ ਚੀਜ਼ ਨਾ ਐਡ ਹੋ ਜਾਵੇ। ਠੀਕ ਹੈ ਜੀ। ਤੇ ਇਸ ਤਰ੍ਹਾਂ ਫਿਰ ਮੈਂ ਜਦੋਂ ਘਿਓ ਰਲਾ ਲਿਆ ਤੇ ਇਸ ਤਰ੍ਹਾਂ ਮੇਰੀਆਂ ਪਿੰਨੀਆਂ ਸੀ ਜਿਹੜੀਆਂ ਮੈਂ ਵੱਟ ਲਈਆਂ ਸੀ। ਇਸ ਤਰ੍ਹਾਂ ਤੁਸੀਂ ਵੀ ਪਿੰਨੀਆਂ ਨੂੰ ਵੱਟ ਕੇ ਰੱਖ ਲੈਣਾ ਤਾਂ ਕਿ ਇਹਨਾਂ 'ਚ ਥੋੜ੍ਹੀ ਜਿਹੀ ਹਵਾ ਨਿਕਲ ਜਾਵੇ, ਜੁੜਨ ਨਾ ਆਪਸ 'ਚ। ਇਹ ਸੀ ਮੇਰੀ ਪਿੰਨੀਆਂ ਦੀ ਫਾਈਨਲ ਲੁੱਕ। ਰੀਅਲੀ ਬਹੁਤ ਹੀ ਜ਼ਿਆਦਾ ਯੰਮੀ ਬਣੀਆਂ ਨੇ ਤੇ ਐਨਰਜੀ ਵਾਲੀਆਂ ਹੁੰਦੀਆਂ ਨੇ। ਤੁਸੀਂ ਡੇਲੀ ਇਹਨੂੰ ਇੱਕ ਹੀ ਖਾਣਾ, ਕਿਉਂਕਿ ਅਲਸੀ ਗਰਮ ਹੁੰਦੀ ਆ। ਅਗਰ ਵੀਡੀਓ ਅੱਛੀ ਲੱਗੇ ਤਾਂ please follow me, subscribe my channel. Thank you.